ਜਦੋਂ ਨਸ਼ਾ ਸੜਕਾਂ ਦੇ ਉੱਤੇ ਆਏਗਾ, ਲੇਕਿਨ ਉਸ ਨਸ਼ੇ ਦੇ ਪਿੱਛੇ ਜੇ ਪੁਲਿਸ ਮ- ਅਧਿਕਾਰੀ ਹੋਣ ਤੇ ਹੋਰ ਸ਼ਰਮ ਦੀ ਗੱਲ ਆ, ਉਹ ਤੇ ਉਹ ਵੀ ਅਧਿਕਾਰੀ ਹੋਣ ਜਿਹੜੇ ਐਸਟੀਐਫ ਦੇ ਵਿੱਚ ਕੰਮ ਕਰਦੇ ਹੋਣ। ਇਸ ਟਾਈਮ ਐਸਟੀਐਫ ਦਾ ਹਾਲ ਉਹ ਹੋਇਆ ਪਿਆ ਵਾ, ਇੱਕ ਅ, ਵਰਿੰਦਰ ਮਹਾਜਨ ਦੀ ਵਜ੍ਹਾ ਦੇ ਨਾਲ ਆਪਾਂ ਪੂਰੀ ਐਸਟੀਐਫ ਹੀ ਨਹੀਂ ਬਦਨਾਮ ਕਰ ਸਕਦੇ। ਦੇਖੋ ਜੀ, ਪਹਿਲੋਂ ਵੀ ਮੇਰੇ ਤੇ ਇੱਕ ਨਜਾਇਜ਼ ਧਰਨੇ ਦਾ ਮਾਮਲਾ ਦਰਜ ਹੋਇਆ ਤੇ ਉਸ ਤੋਂ ਬਾਅਦ ਮੈਨੂੰ ਕਈ ਵਾਰੀ ਪੁਲਿਸ ਵਾਲਿਆਂ ਕੋਲ ਖੱਜਲ ਖਰਾਬ ਕੀਤਾ ਗਿਆ।
ਲੇਕਿਨ ਜਿਹੜੇ ਲੋਕ ਸੁਧਰਨਾ ਚਾਹੁੰਦੇ, ਉਹਨਾਂ ਤੇ ਜਾਣਬੁੱਝ ਕੇ ਹੀ ਕਾਰਵਾਈਆਂ ਕੀਤੀਆਂ ਜਾਂਦੀਆਂ ਨੇ ਤਾਂ ਜੋ ਕਿ ਉਹ ਦੁਬਾਰਾ ਉਸੇ ਦਲਦਲ 'ਚ ਫਸ ਸਕਣ।
ਦੇਖੋ ਜੀ, ਬਹੁਤ ਜ਼ਿਆਦਾ ਘਾਣ ਕੀਤਾ ਗਿਆ ਹੋ ਸਕਦਾ, ਮੈਂ ਨਹੀਂ ਕਹਿੰਦਾ, ਮੇਰੇ ਵਰਗੇ ਕਈ ਨੌਜਵਾਨ ਨੌਜਵਾਨਾਂ ਨੂੰ ਠੋਸਿਆ ਗਿਆ ਹੋਵੇ।
ਪੰਜਾਬ ਵਿੱਚ ਵੱਧ ਰਹੇ ਨਸ਼ੇ ਨੂੰ ਲੈ ਕੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਪੰਜਾਬ ਵਿੱਚ ਐਸਟੀਐਫ ਦਾ ਗਠਨ ਕੀਤਾ ਗਿਆ ਸੀ, ਕਿਉਂਕਿ ਪੰਜਾਬ ਦੇ ਵਿੱਚ ਲਗਾਤਾਰ ਹੀ ਛੇਵਾਂ ਦਰਿਆ ਨਸ਼ੇ ਦਾ ਵਗਦਾ ਹੋਇਆ ਨਜ਼ਰ ਆ ਰਿਹਾ ਸੀ। ਲੇਕਿਨ ਉਸ ਤੋਂ ਬਾਅਦ ਲਗਾਤਾਰ ਹੀ ਕਈ ਐਸਟੀਐਫ ਦੇ ਅਧਿਕਾਰੀਆਂ ਵੱਲੋਂ ਕਈ ਇਸ ਤਰ੍ਹਾਂ ਦੇ ਨੌਜਵਾਨਾਂ ਦੇ ਉੱਤੇ ਮਾਮਲੇ ਦਰਜ ਕੀਤੇ ਗਏ, ਉਹਨਾਂ ਦੇ ਘਰਾਂ ਦੇ ਵਿੱਚ ਰੇਡਸ ਕੀਤੀਆਂ ਗਈਆਂ ਤਾਂ ਜੋ ਕਿ ਉਹਨਾਂ ਨੂੰ ਬਦਨਾਮ ਕੀਤਾ ਜਾ ਸਕੇ। ਜਿਸ ਮਾਪਸ ਸਾਡੇ ਨਾਲ ਗੱਲਬਾਤ ਕਰਨ ਲਈ ਤਿਆਰ ਨੇ ਨਿਤਿਨ ਗਿੱਲ ਮਣੀ ਜੀ, ਕਿਉਂਕਿ ਲਗਾਤਾਰ ਹੀ ਨਿਤਿਨ ਗਿੱਲ ਮਣੀ ਨੂੰ ਵੀ ਬਹੁਤ ਤੰਗ ਪਰੇਸ਼ਾਨ ਜਿਹਾ ਸੀਗਾ ਇੱਕ ਪੁਲਿਸ ਅਧਿਕਾਰੀ ਵੱਲੋਂ ਕੀਤਾ ਗਿਆ ਸੀ, ਐਸਟੀਐਫ ਦੇ ਅਧਿਕਾਰੀ ਵੱਲੋਂ ਕੀਤਾ ਗਿਆ ਸੀ, ਜਿਸ ਦੇ ਘਰ ਦੇ ਵਿੱਚ ਰੇਡ ਕੀਤੀ ਗਈ ਅਤੇ ਭਾਰੀ ਮਾਤਰਾ ਦੇ ਵਿੱਚ ਉਹਦੇ ਘਰੋਂ ਹੈਰੋਇਨ ਅਤੇ ਡਰੱਗ ਮਨੀ ਜਿਹੜੀ ਹੈ ਉਹ ਮਿਲੀ ਹੈ। ਮਣੀ ਜੀ, ਕੀ ਕਹਿਣਾ ਚਾਹੋਗੇ? ਲਗਾਤਾਰ ਹੀ ਪੰਜਾਬ ਦਾ ਯੂਥ ਪਹਿਲਾਂ ਹੀ ਵਿਦੇਸ਼ 'ਚ ਜਾ ਰਿਹਾ ਸੀਗਾ, ਲੇਕਿਨ ਨਸ਼ੇ ਦੇ ਮਾਮਲਿਆਂ ਦੇ ਵਿੱਚ ਤੁਹਾਡੇ ਤੇ ਵੀ ਬਹੁਤ ਸਾਰੀਆਂ ਕਾਰਵਾਈਆਂ ਕਰਨ ਦੀ ਗੱਲ ਕੀਤੀ ਗਈ, ਰੇਡਸ ਕੀਤੀਆਂ ਗਈਆਂ। ਅੱਜ ਉਹੀ ਬੰਦੇ ਜਿਹੜੇ ਰੇਡਸ ਕਰਦੇ ਸੀਗੇ, ਅੱਜ ਆਪ ਨਸ਼ੇ ਦੇ ਬਿਜ਼ਨਸ ਦੇ ਵਿੱਚ ਗਰਕ ਨਜ਼ਰ ਆ ਰਹੇ। ਕੀ ਕਹਿਣਾ ਚਾਹੋਗੇ ਸਰ?
ਦੇਖੋ ਜੀ, ਪਹਿਲੋਂ ਤੇ ਪੰਜਾਬ ਦੇ ਮੁੱਖ ਮੰਤਰੀ ਦਾ, ਡੀਜੀਪੀ ਸਾਹਿਬ ਦਾ ਧੰਨਵਾਦ ਕਿ ਉਹਨਾਂ ਨੇ ਆਇਡੈਂਟੀਫਾਈ ਕੀਤਾ ਕਿ ਨਸ਼ਾ ਅਸਲ ਦੇ ਵਿੱਚ ਪੰਜਾਬ ਦੇ ਵਿੱਚ ਕਿੱਦਾਂ ਆ ਰਿਹਾ ਜਾਂ ਗੁਰੂ ਨਗਰੀ ਦੇ ਵਿੱਚ ਕਿੱਦਾਂ ਆ ਰਿਹਾ। ਵੱਡਾ ਟੂਰਿਸਟ ਪਲੇਸ ਹੈਗਾ ਅੰਮ੍ਰਿਤਸਰ, ਤੇ ਜਿਸ ਦੇ ਵਿੱਚ ਜੇ ਨਸ਼ਾ ਵਿਕੇਗਾ ਤੇ ਬੜੀ ਹੈਰਾਨੀਜਨਕ ਗੱਲ ਆ ਕਿ ਰੌਲਾ ਪੂਰੇ ਅ, ਪੂਰੇ ਇੰਡੀਆ 'ਚ ਪਏਗਾ ਕਿ ਜਦੋਂ ਨਸ਼ਾ ਸੜਕਾਂ ਦੇ ਉੱਤੇ ਆਏਗਾ। ਲੇਕਿਨ ਉਸ ਨਸ਼ੇ ਦੇ ਪਿੱਛੇ ਜੇ ਪੁਲਿਸ ਮ- ਅਧਿਕਾਰੀ ਹੋਣ ਤੇ ਹੋਰ ਸ਼ਰਮ ਦੀ ਗੱਲ ਆ, ਉਹ ਤੇ ਉਹ ਵੀ ਅਧਿਕਾਰੀ ਹੋਣ ਜਿਹੜੇ ਐਸਟੀਐਫ ਦੇ ਵਿੱਚ ਕੰਮ ਕਰਦੇ ਹੋਣ, ਜਿਨ੍ਹਾਂ ਦਾ ਗਠਨ ਅ, ਕੈਪਟਨ ਸਾਹਿਬ ਨੇ ਕੀਤਾ। ਲੇਕਿਨ ਗਠਨ ਤੋਂ ਬਾਅਦ ਜਿਹੜੀ ਸੋਚ ਲਿਆਂਦੀ ਕਿ ਐਸਟੀਐਫ ਕੰਮ ਕਿਸ ਤਰ੍ਹਾਂ ਕਰੇਗੀ, ਇਹ ਭਗਵੰਤ ਮਾਨ ਸਰਕਾਰ ਨੇ ਲਿਆਂਦੀ।
ਕੀ ਲੱਗਦਾ ਹੈ ਕਿ ਐਸਟੀਐਫ ਨੂੰ ਜਿਸ ਤਰ੍ਹਾਂ ਦਾ ਕੰਮ ਕਰਨੇ ਚਾਹੀਦੇ ਸੀ, ਉਸ ਤਰ੍ਹਾਂ ਦੇ ਕੰਮ ਕਰ ਨਹੀਂ ਪਾਈ? ਕਿਉਂਕਿ ਲਗਾਤਾਰ ਹੀ ਬਹੁਤ ਸਾਰੇ ਨੌਜਵਾਨ ਨੇ, ਤੁ- ਤੁਹਾਡੇ ਕੋਲ ਵੀ ਡਾਟਾ ਹੋਏਗਾ, ਬਹੁਤ ਸਾਰੇ ਇਸ ਤਰ੍ਹਾਂ ਦੇ ਨੌਜਵਾਨ ਜਿਨ੍ਹਾਂ ਦੇ ਨਜਾਇਜ਼ ਮਾਮਲੇ ਵੀ ਦਰਜ ਕੀਤੇ ਗਏ, ਤੇ ਲੱਗਦਾ ਤੁਹਾਨੂੰ ਕਿ ਉਹ ਜਿਸ ਤਰ੍ਹਾਂ ਦਾ ਕੰਮ ਕਰਨਾ ਚਾਹੀਦਾ ਉਸ ਤਰ੍ਹਾਂ ਦਾ ਕੰਮ ਨਹੀਂ ਹੋ ਪਾਇਆ?
ਦੇਖੋ ਜੀ, ਮੈਂ ਪੂਰੀ ਐਸਟੀਐਫ ਦੀ ਗੱਲ ਨਹੀਂ ਕਰਾਂਗਾ, ਕਹੀਂ ਨਾ ਕਹੀਂ ਤੇ ਨਾ ਕਿਤੇ ਲੱਕੜ ਨੂੰ ਘੁੰਨ ਲੱਗਾ ਹੁੰਦਾ, ਘੁੰਨ ਥੋੜਾ ਹੁੰਦਾ ਲੇਕਿਨ ਪੂਰਾ ਦਰਵਾਜ਼ਾ ਸੁੱਟ ਜਾਂਦੇ। ਇਸ ਟਾਈਮ ਐਸਟੀਐਫ ਦਾ ਹਾਲ ਉਹ ਹੋਇਆ ਪਿਆ ਵਾ, ਇੱਕ ਅ, ਵਰਿੰਦਰ ਮਹਾਜਨ ਦੀ ਵਜ੍ਹਾ ਦੇ ਨਾਲ ਆਪਾਂ ਪੂਰੀ ਐਸਟੀਐਫ ਹੀ ਨਹੀਂ ਬਦਨਾਮ ਕਰ ਸਕਦੇ। ਜੇ ਇਕੱਲਾ ਉਹ ਕਰਦਾ ਸੀ ਤੇ ਪੰਜਾਬ ਸਰਕਾਰ ਨੇ ਫੜ ਵੀ ਲਿਆ, ਅਧਿਕਾਰੀਆਂ ਨੇ ਕਾਰਵਾਈ ਵੀ ਕੀਤੀ, ਰੈੱਡ ਅਲਰਟ ਵੀ ਕਰ ਦਿੱਤਾ, ਭਾਰੀ ਮਾਤਰਾ ਤੇ ਉਹਦੇ ਘਰੋਂ ਜੇ ਨਸ਼ੀਲੇ ਪਦਾਰਥ ਵੀ ਮਿਲੇ, ਡਰੱਗ ਮਨੀ ਵੀ ਮਿਲੀ, ਉਹ ਵੀ ਦੱਸਿਆ, ਕਿਤੇ ਵੀ ਕੋਤਾਹੀ ਨਹੀਂ ਵਰਤੀ ਗਈ। ਚਾਹੇ ਚੰਡੀਗੜ੍ਹੋਂ ਤੋਂ ਐਕਸ਼ਨ ਹੋਇਆ, ਲੇਕਿਨ ਐਕਸ਼ਨ ਤਾਂ ਹੋਇਆ ਨਾ, ਡਿਪਾਰਟਮੈਂਟ ਤਾਂ ਸੇਮ ਹੀ ਆ।
ਜੇ ਉਸਨੇ ਕਿਤੇ ਨਾ ਕਿਤੇ ਨੌਜਵਾਨੀ ਦਾ ਘਾਣ ਕੀਤਾ ਤੇ ਸਰਕਾਰ ਨੇ ਉਹਨੂੰ ਫੜ ਵੀ ਲਿਆ।
ਤੁਹਾਨੂੰ ਅ, ਕਦੀ ਲੱਗਾ ਨਹੀਂ ਕਿ ਨਜਾਇਜ਼ ਮਾਮਲਾ ਦਰਜ ਹੋ ਸਕਦਾ, ਜਿਸ ਤਰ੍ਹਾਂ ਤੁ- ਤੁਹਾਡੇ ਤੇ ਬਹੁਤ ਸਾਰੇ ਕਾਰਵਾਈਆਂ ਕਰਨ ਦੀ ਗੱਲ ਕੀਤੀ ਜਾਂਦੀ ਰਹੀ ਹੈ, ਤੁਹਾਨੂੰ ਨਹੀਂ ਕਦੀ ਲੱਗਾ ਕਿ ਨਜਾਇਜ਼ ਮਾਮਲਾ ਦਰਜ ਹੋ ਸਕਦਾ ਕਿਸੇ
ਦੇਖੋ ਜੀ, ਪਹਿਲੋਂ ਵੀ ਮੇਰੇ 'ਤੇ ਇੱਕ ਨਜਾਇਜ਼ ਧਰਨੇ ਦਾ ਮਾਮਲਾ ਦਰਜ ਹੋਇਆ ਅਤੇ ਉਸ ਤੋਂ ਬਾਅਦ ਮੈਨੂੰ ਕਈ ਵਾਰੀ ਪੁਲਿਸ ਵਾਲਿਆਂ ਕੋਲ ਖੱਜਲ ਖਰਾਬ ਕੀਤਾ ਗਿਆ ਅਤੇ ਬਾਅਦ ਦੇ ਵਿੱਚ ਮੈਨੂੰ ਜਦੋਂ ਪਤਾ ਲੱਗਾ ਕਿ ਹੁਣ ਇਹ ਐਸ ਟੀ ਐਫ ਵਾਲਾ ਜਿਹੜਾ ਕੋਈ ਆਪ ਅਧਿਕਾਰੀ ਗਲਤ ਆ, ਆਪ ਗਲਤ ਕੰਮ ਕਰਦਾ ਆ, ਅਤੇ ਉਹ ਸਾਡੇ 'ਤੇ ਗਲਤ ਇਨਵੋਲਵ ਕਰਕੇ, ਕਿਉਂਕਿ ਉਹਦੇ ਲਈ ਕੋਈ ਵੱਡੀ ਗੱਲ ਨਹੀਂ ਸੀ ਹੈਗੀ ਕਿ ਆਪਣੇ ਘਰੋਂ ਕੋਈ ਪੈਕਟ ਚੁੱਕ ਕੇ ਸਾਡੇ 'ਤੇ ਵੀ ਪਾ ਦਿੰਦਾ, ਵੱਡੀ ਤਾਂ ਗੱਲ ਕੋਈ ਨਹੀਂ ਹੈਗੀ ਸੀ।
ਹੂੰ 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 ਹੂੰ
ਲੇਕਿਨ ਜਨਤਾ ਵੀ ਉਹੀ ਯਕੀਨ ਕਰਦੀ ਹੈ ਨਾ ਜੋ ਦਿਖਦਾ ਆ, ਜਦ ਜੋ ਦਿਖਾਇਆ ਜਾਂਦਾ ਆ।
ਹੂੰ ਹੂੰ
ਅਸਲ ਕਿਰਦਾਰ ਕੀ ਆ ਪਿੱਛੇ?
ਹੂੰ
ਸਾਡੇ ਪਰਿਵਾਰ ਦੇ ਵਿੱਚ, ਮੈਂ ਆਪਣੇ ਪਰਿਵਾਰ ਦੀ ਗੱਲ ਕਰਦਾ, ਸਾਡੇ ਪਰਿਵਾਰ ਦੇ ਵਿੱਚ ਤੇ ਕਿਸੇ ਨੂੰ ਡਰਿੰਕਿੰਗ ਕਰਨ ਦੀ ਇਜਾਜ਼ਤ ਨਹੀਂ ਹੈਗੀ। ਸਾਡੇ ਪਰਿਵਾਰ ਦੇ ਵਿੱਚ ਜਵਾਈਆਂ ਨੂੰ ਵੀ ਡਰਿੰਕਿੰਗ ਕਰਨ ਦੀ ਇਜਾਜ਼ਤ ਨਹੀਂ ਹੈਗੀ, ਅਤੇ ਸਾਡੇ ਪਰਿਵਾਰ ਦੇ ਵਿੱਚ ਇਹੋ ਜਿਹਾ ਕਿਤੇ ਪਰਚਾ ਮੇਰੇ 'ਤੇ ਕਰ ਦਿੰਦੇ ਅਤੇ ਮੇਰੇ ਪਰਿਵਾਰ ਦੀ ਜਿਹੜੀ ਇੱਜ਼ਤ ਆ ਉਹ ਬਿਲਕੁਲ ਡਾਊਨ ਹੋ ਜਾਣੀ ਸੀ।
ਹੂੰ ਹੂੰ
ਜਿਹੜੀ ਮੈਂ ਲੀਡਰੀ ਬਿਨ ਬੇਧੜਕ ਹੋ ਕੇ ਗੱਲਾਂ ਕਰਦਾ ਲੋਕਾਂ ਦੇ ਨਾਲ ਜਾਂ ਕਿਸੇ ਦੇ ਖਿਲਾਫ ਬੋਲਦਾ, ਉਹ ਵੀ ਮੇਰੇ 'ਚ ਕੌਨਫੀਡੈਂਸ ਥੋੜ੍ਹਾ ਲੂਜ਼ ਹੋਣਾ। ਚਾਹੇ ਮਾਨਯੋਗ ਅਦਾਲਤ ਨੇ ਮੈਨੂੰ ਬਰੀ ਕਰ ਦੇਣਾ ਸੀ, ਕਿਉਂਕਿ ਮੇਰਾ ਕੋਈ ਰਿਲੇਸ਼ਨ ਨਹੀਂ ਨਿਕਲਣਾ ਸੀ, ਮੇਰੀ ਫੋਨ ਟਰੈਕਿੰਗ ਕੁਛ ਵੀ ਨਹੀਂ ਨਿਕਲਣਾ ਸੀ, ਕਿਉਂਕਿ ਲੱਖਾਂ ਵਾਰੀ ਮੇਰੇ ਫੋਨ ਵੀ ਟਰੈਕ ਹੋਏ ਆ, ਲੱਖਾਂ ਵਾਰੀ ਮੈਨੂੰ ਦਬਾਉਣ ਦੀ ਕੋਸ਼ਿਸ਼ ਵੀ ਕੀਤੀ ਗਈ ਆ, ਲੱਖਾਂ ਵਾਰੀ ਮੇਰੇ ਕੋਲ ਪੈਸੇ ਦੀ ਵੀ ਡਿਮਾਂਡ ਕੀਤੀ ਗਈ ਆ, ਲੇਕਿਨ ਮੈਂ ਆਪਣੇ ਸਿੱਧੇ ਰਾਹ 'ਤੇ ਲੱਗਾ ਰਿਹਾ, ਕਿਉਂਕਿ ਮੈਨੂੰ ਯਕੀਨ ਸੀ ਕਿ ਇੱਥੇ ਤਿੰਨ ਪਾਵਰ ਸਥਾਨ ਹੈਗੇ ਆ, ਤਿੰਨਾਂ ਗੁਰੂਆਂ ਦਾ ਬਹੁਤ ਵੱਡਾ ਯੋਗਦਾਨ ਹੈਗਾ, ਲੋਕਾਂ ਦੇ ਉੱਤੇ ਬੜੀ ਅਸੀਸ ਹੈਗੀ ਤਿੰਨਾਂ ਦੀ, ਅਤੇ ਉਹਨਾਂ 'ਤੇ ਯਕੀਨ ਕਰਕੇ ਮੈਂ ਲੱਗਾ ਰਿਹਾ, ਮੇਰੀ ਹਾਰ ਨਹੀਂ ਹੋਈ।
ਹੂੰ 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 ਹੂੰ
ਅੱਜ ਦੇਖ ਲਓ ਤੁਸੀਂ ਵੀ ਕਿ ਜਿਨ੍ਹਾਂ ਗਲਤ ਕੰਮ ਕੀਤੇ ਆ ਉਹ ਉਹਨੂੰ ਸਰਕਾਰ ਲੱਭਦੀ ਪਈ ਆ, ਪੁਲਿਸ ਲੱਭਦੀ ਪਈ, ਰੈੱਡ ਅਲਰਟ ਜਾਰੀ ਹੈ, ਅਤੇ ਸਾਡੇ ਵਰਗੇ ਛੋਟੇ ਮੋਟੇ ਨੁਮਾਇੰਦੇ ਲੀਡਰ ਅੱਜ ਵੀ ਸੜਕਾਂ 'ਤੇ ਬੇਖੌਫ ਘੁੰਮ ਰਹੇ।
ਲੇਕਿਨ ਅ, ਮਨੀ ਜੀ, ਲੱਗਦਾ ਨਹੀਂ ਕਿ ਬਹੁਤ ਸਾਰੇ ਨੌਜਵਾਨਾਂ ਦਾ ਘਾਣ ਕੀਤਾ ਗਿਆ ਹੋ ਸਕਦਾ? ਤੁਹਾਨੂੰ ਲੱਗਦਾ ਹੈ ਕੋਈ ਕਿ ਕਿਉਂਕਿ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਬਹੁਤ ਸਾਰਾ ਨਸ਼ਾ ਜਿਹੜਾ ਹੈ ਉਹ ਬਰਾਮਦ ਹੋਇਆ ਉਹਨਾਂ ਦੇ ਘਰੋਂ, ਡਰੱਗ ਮਨੀ ਜਿਹੜੀ ਬਰਾਮਦ ਹੋਈ ਹੈ, ਕੀ ਲੱਗਦਾ ਨਹੀਂ ਕਿ ਬਹੁਤ ਸਾਰੇ ਨੌਜਵਾਨਾਂ ਦਾ ਘਾਣ ਵੀ ਕੀਤਾ ਗਿਆ ਹੋ ਸਕਦਾ ਵਰਿੰਦਰ ਮਹਾਜਨ ਵੱਲੋਂ?
ਦੇਖੋ ਜੀ, ਬਹੁਤ ਜ਼ਿਆਦਾ ਘਾਣ ਕੀਤਾ ਗਿਆ ਹੋ ਸਕਦਾ। ਮੈਂ ਨਹੀਂ ਕਹਿੰਦਾ ਮੇਰੇ ਵਰਗੇ ਕਈ ਨੌਜਵਾਨ ਨੌਜਵਾਨਾਂ ਨੂੰ ਠੋਸਿਆ ਗਿਆ ਹੋਵੇ, ਜ਼ਬਰਦਸਤੀ ਉਹਨਾਂ ਦੇ ਪਰਚੇ ਪਾਏ ਹੋਣ।
ਹੂੰ
ਮੇਰੀ ਤਾਂ ਬੇਨਤੀ ਆ ਸਰਕਾਰ ਨੂੰ ਕਿ ਭਾਈ ਸਾਹਿਬ ਜਿੰਨੇ ਇੰਨੇ ਪਰਚੇ ਕੀਤੇ ਸਾਰਿਆਂ ਦੀ ਜਾਂਚ ਹੋਵੇ।
ਹੂੰ ਤੁਹਾਨੂੰ ਲੱਗਦਾ ਕਿ ਐਨ ਐਸ ਏ ਲੱਗਣਾ ਚਾਹੀਦਾ, ਕਿਉਂਕਿ ਨੈਸ਼ਨਲ ਸਿਕਿਉਰਿਟੀ ਦਾ ਮਾਮਲਾ ਵੀ ਲੱਗਣਾ ਚਾਹੀਦਾ ਨਾ?
ਦੇਖੋ, ਐਨ ਐਸ ਏ ਤਾਂ ਵੈਸੇ ਬਣਦਾ ਹੀ ਹੈ, ਕਿਉਂਕਿ ਪੁਲਿਸ ਆਪਾਂ ਯਕੀਨ ਕਿਹਦੇ 'ਤੇ ਕਰਾਂਗੇ? ਪੁਲਿਸ 'ਤੇ ਹੀ ਕਰਾਂਗੇ ਨਾ।
ਹੂੰ
ਘਰੋਂ ਜੇ ਸਾਡੇ 'ਤੇ ਕੋਈ ਵੀ ਕੋਈ ਸਾਨੂੰ ਧਮਕਾਉਂਦਾ ਆ ਜਾਂ ਸਾਨੂੰ ਕਿਸੇ ਵੀ ਚੀਜ਼ ਦੇ ਡਰ ਖੌਫ ਲੱਗਦਾ ਤਾਂ ਅਸੀਂ ਪ੍ਰਸ਼ਾਸਨ ਕੋਲ ਭੱਜਦੇ। ਜੇ ਪ੍ਰਸ਼ਾਸਨ ਦੀ ਆੜ ਦੇ ਵਿੱਚ ਕੋਈ ਭੇੜੀਆ ਬੈਠਾ ਹੋਵੇ, ਉਹ ਬੈਠਾ ਹੋਵੇ ਜਿਹੜਾ ਖੁਦ ਨਸ਼ਾ ਤਸਕਰ ਆ, ਨਸ਼ਾ ਵਿਕਾ ਰਿਹਾ ਜਾਂ ਉਹਦੇ ਗੈਂਗਸਟਰਾਂ ਨਾਲ ਸੰਬੰਧ ਹੈਗੇ ਆ, ਅਤੇ ਭਾਈ ਸਾਹਿਬ ਫਿਰ ਪੰਜਾਬ ਦਾ ਜਿਹੜਾ ਲਾਅ ਐਂਡ ਆਰਡਰ ਕਿੱਦਾਂ ਸਹੀ ਹੋਊਗਾ ਅਤੇ ਪੰਜਾਬ ਦੇ ਲੋਕ ਕਿੱਦਾਂ ਯਕੀਨੀ ਹੋਣਗੇ ਪੁਲਿਸ ਦੇ ਉੱਤੇ?
ਹੂੰ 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 ਹੂੰ
ਇਹ ਚੀਜ਼ਾਂ ਦੇਖ ਕੇ ਮੈਨੂੰ ਲੱਗਦਾ ਕਿ ਇੱਥੇ ਐਨ ਐਸ ਏ ਲਾ ਕੇ ਇਹਨੂੰ ਵੀ ਡਿਬਰੂਗੜ੍ਹ ਭੇਜਣਾ ਚਾਹੀਦਾ।
ਲੇਕਿਨ ਜਿਸ ਤਰ੍ਹਾਂ ਤੁਸੀਂ ਐਨ ਐਸ ਏ ਦੀ ਗੱਲ ਕੀਤੀ ਤੇ ਅੰਮ੍ਰਿਤਪਾਲ ਸਿੰਘ ਹੁਣਾਂ ਦਾ ਮਾਮਲਾ ਜੇਕਰ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਜਿਸ ਤਰ੍ਹਾਂ ਦੇ ਕਾਰਵਾਈ ਕੀਤੀ ਗਈ, ਤੁਹਾਨੂੰ ਲੱਗਦਾ ਕਿ ਇਹ ਨੈਸ਼ਨਲ ਸਿਕਿਉਰਿਟੀ ਦਾ ਮਾਮਲਾ ਇੱਧਰ ਬਣਦਾ ਕਿ ਉੱਧਰ ਬਣਦਾ ਸੀ? ਤੁਹਾਡੇ ਮੁਤਾਬਿਕ ਕੀ ਲੱਗਦਾ ਤੁਹਾਨੂੰ?
ਦੇਖੋ ਜੀ, ਮੈਂ ਤਾਂ ਦੋ ਮੈਂ ਤਾਂ ਇਹਦੇ ਉੱਤੇ ਕੋਈ ਟਿੱਪਣੀ ਨਹੀਂ ਕਰਾਂਗਾ, ਲੇਕਿਨ ਜੋ ਵਰਿੰਦਰ ਮਹਾਜਨ ਦੀ ਗੱਲ ਹੈਗੀ ਆ, ਉਹ 'ਤੇ ਤਾਂ ਬਿਲਕੁਲ ਨੈਸ਼ਨਲ ਸਿਕਿਉਰਿਟੀ ਐਕਟ ਬਣਦਾ ਆ।
ਹੂੰ
ਜੇ ਕੋਈ ਬੰਦਾ ਕੋਈ ਚੰਗੇ ਕਰਮ ਕਰ ਰਿਹਾ ਜਾਂ ਕੋਈ ਗੁਰੂ ਨਾਲ ਜੁੜਿਆ ਹੋਇਆ, ਜੇ ਉਹਦੀ ਮਨ 'ਚ ਸ਼ਰਧਾ ਅਸਲ ਹੈਗੀ ਆ ਤੇ ਸਰਕਾਰ ਨੂੰ ਵੀ ਵੇਖਣਾ ਚਾਹੀਦਾ।
ਹੂੰ ਹੂੰ
ਬਾਕੀ ਇਹ 'ਤੇ ਇੰਨੀ ਜ਼ਿਆਦਾ ਟਿੱਪਣੀ ਨਹੀਂ ਕਰਾਂਗੇ ਕਿਉਂਕਿ ਧਾਰਮਿਕ ਮਸਲਾ ਹੈ।
ਲੇਕਿਨ ਲੇਕਿਨ ਜੇਕਰ ਕਈ ਨੌਜਵਾਨ ਇਸ ਤਰ੍ਹਾਂ ਦੇ ਵੀ ਸਨ ਜਿਨ੍ਹਾਂ ਨੇ ਉਹਨਾਂ ਦਾ ਬੈਕਗਰਾਉਂਡ ਬਹੁਤ ਡਾਰਕ ਰਿਹਾ, ਉਸ ਤੋਂ ਬਾਅਦ ਉਹ ਚਾਹੁੰਦੇ ਸਨ ਕਿ ਅਸੀਂ ਗੁਰੂ ਦੇ ਲੜ ਲੱਗ ਜਾਈਏ ਜਾਂ ਕਿਸੇ ਵੀ ਧਾਰਮਿਕ ਸਥਾਨ ਦੇ ਲੜ ਲੱਗ ਜਾਈਏ, ਉਸ ਤੋਂ ਬਾਅਦ ਉਹਨਾਂ 'ਤੇ ਨਜਾਇਜ਼ ਪਰਚੇ ਕਰਨ ਦੀ ਗੱਲ ਕੀਤੀ ਜਾਂਦੀ ਹੋਵੇ, ਕੀ ਲੱਗਦਾ ਕਿ ਪੁਲਿਸ ਅਧਿਕਾਰੀ, ਅਸੀਂ ਬੇਸ਼ੱਕ ਸੁਧਾਰ ਘਰ ਲਿਖਿਆ ਹੁੰਦਾ ਜੇਲ੍ਹ ਦੇ ਘਰ ਬਾਹਰ, ਲੇਕਿਨ ਉੱਥੋਂ ਸੁਧਰ ਕੇ ਲੋਕ ਨਹੀਂ ਆਉਂਦੇ, ਲੇਕਿਨ ਜਿਹੜੇ ਲੋਕ ਸੁਧਰਨਾ ਚਾਹੁੰਦੇ ਉਹਨਾਂ 'ਤੇ ਜਾਣਬੁੱਝ ਕੇ ਹੀ ਕਾਰਵਾਈਆਂ ਕੀਤੀਆਂ ਜਾਂਦੀਆਂ ਨੇ ਤਾਂ ਜੋ ਕਿ ਉਹ ਦੁਬਾਰਾ ਉਸੇ ਦਲਦਲ 'ਚ ਫਸ ਸਕਣ। ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਦੇ ਨੁਮਾਇੰਦੇ ਜਾਂ ਇਸ ਤਰ੍ਹਾਂ ਦੇ ਜਿਹੜੇ ਪੁਲਿਸ ਅਧਿਕਾਰੀ ਨੇ ਉਹ ਕਿਤੇ ਨਾ ਕਿਤੇ ਕਾਮਯਾਬ ਹੋ ਪਾਉਂਦੇ ਨੇ ਇਸ ਚੀਜ਼ ਨੂੰ ਲੈ ਕੇ?
ਹਾਂ, ਦੇਖੋ ਜੀ, ਜਿਹੜੀ ਤੁਸੀਂ ਕੇਂਦਰ ਸੁਧਾਰ ਗੱਲ ਦੀ ਕੀਤੀ, ਇੱਕ ਵੀ ਕੋਈ ਬੰਦਾ ਮੈਨੂੰ ਦੱਸ ਦਿਓ ਕਿ ਜਿਹੜਾ ਸੁਧਰ ਗਿਆ ਹੋਵੇ। ਅਤੇ ਜੇ ਹਾਂ
ਬੜੇ ਮੁੰਡੇ ਨੇ, ਬੜੇ ਮੁੰਡੇ ਨੇ, ਮੈਂ ਕਈ ਮੈਂ ਬਹੁਤ ਵੱਡੇ ਵੱਡੇ ਨਾਮ ਸੁਣੇ ਨੇ, ਮੈਂ ਨਾਂ ਨਹੀਂ ਲੈਣਾ ਚਾਹੂੰਗਾ ਕਿਉਂਕਿ ਚੰਗਾ ਨਹੀਂ ਲੱਗਦਾ, ਸ਼ਾਇਦ ਉਸ ਦਾ ਕਿ ਉਹਨਾਂ ਤੇ ਸੂਈ ਨਾ ਆ ਜੇ। ਉਹ ਉਹ ਨੌਜਵਾਨ ਸਾਨੂੰ ਜਦੋਂ ਮਿਲਦੇ ਸੀ, ਪਰਸਨਲ ਗੱਲ ਕਰਦੇ ਸੀ, ਉਹ ਕਹਿੰਦੇ ਯਾਰ ਅਸੀਂ ਸੁਧਰਨਾ ਚਾਹੁੰਦੇ ਹਾਂ ਲੇਕਿਨ ਸਾਨੂੰ ਪੁਲਿਸ ਨਹੀਂ ਸੁਧਰਨਾ ਦੇਣਾ ਚਾਹੁੰਦੀ। ਵਰਿੰਦਰ ਮਹਾਜਨ ਵਰਗੇ ਕਈ ਲੋਕ ਨੇ।
ਦੇਖੋ, ਉਹਦੇ 'ਤੇ ਪੂਰੀ ਪੁਲਿਸ 'ਤੇ ਟਿੱਪਣੀ ਨਾ ਕਰੋ, ਕੋਈ ਇੱਕ ਅੱਧਾ ਬੰਦਾ ਹੀ ਹੋ ਸਕਦਾ, ਲੇਕਿਨ ਪੂਰੀ ਪੁਲਿਸ ਨਹੀਂ ਹੋ ਸਕਦੀ। ਜੇ ਕੋਈ ਸੁਧਰ ਗਿਆ ਗਿਆ, ਦੇਖੋ ਨੜਿਨਵੇਂ 'ਚੋਂ ਇੱਕ ਪਰਸੈਂਟ ਐਰਰ ਤਾਂ ਨਿਕਲ ਹੀ ਜਾਂਦਾ।
ਹੂੰ
ਅਤੇ ਮੈਂ ਵੀ ਸੋਚਦਾ ਹੋਣਾ ਕਿ ਨੜਿਨਵੇਂ ਜੇ ਨਾ ਸੁਧਰੇ, ਇੱਕ ਤਾਂ ਸੁਧਰ ਗਿਆ ਹੋਊਗਾ, ਅਤੇ ਉਹਦੇ ਵਰਗਿਆਂ ਨੂੰ ਵੀ ਵਰਿੰਦਰ ਮਹਾਜਨ ਵਰਗੀਆਂ ਜੋਕਾਂ ਚਿੰਬੜ ਜਾਣ ਤਾਂ ਉਹ ਤਾਂ ਫਿਰ ਦਲਦਲ 'ਚ ਹੀ ਜਾਏਗਾ ਨਾ ਦੁਬਾਰਾ, ਕਿਉਂਕਿ ਉਹਦੇ ਸ਼
ਹੂੰ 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 ਲੱਗਦਾ ਨਹੀਂ ਪਰ ਉਹਦੀ ਜ਼ਿੰਦਗੀ ਖਰਾਬ ਹੋ ਸਕਦੀ ਦੁਬਾਰਾ।
ਦੇਖੋ ਜੀ, ਜਦੋਂ ਕੋਈ ਗੈਂਗਸਟਰ ਹੋਵੇ ਜਾਂ ਕੋਈ ਹੋਰ ਚੀਜ਼ ਹੋਵੇ, ਬੰਦਾ ਹੋਵੇ ਜਿਹੜਾ ਦਾਗੀ ਹੋਵੇ, ਉਹਦੇ ਉੱਤੇ ਮੁਲਾਜ਼ਮ ਬਹੁਤ ਛੇਤੀ ਸ਼ੱਕ ਕਰ ਲੈਂਦੇ ਆ ਕਿ ਭਾਈ ਸਾਹਿਬ ਉਹਦੇ ਵੱਲ ਬਸ ਉਂਗਲ ਚੁੱਕਣ ਦੀ ਦੇਰ ਹੁੰਦੀ ਅਤੇ ਮੁਲਾਜ਼ਮ ਕਹਿੰਦੇ ਆ ਤੈਨੂੰ ਢਾਹ ਹੀ ਲਈਏ।
ਹੂੰ ਹੂੰ ਹੂੰ
ਬਸ ਇਹ ਦਿੱਕਤ ਆਉਂਦੀ ਹੈ, ਕਿਤੇ ਨਾ ਕਿਤੇ ਜ਼ਮੀਰ ਦੇ ਨਾਲ ਵੀ ਨੌਕਰੀ ਕਰਨੀ ਚਾਹੀਦੀ ਹੈ।
ਤੇ ਜ਼ਮੀਰ ਦੇ ਨਾਲ ਤੇ ਨੌਕਰੀ ਕਰਨੀ ਚਾਹੀਦੀ ਹੈ, ਲੇਕਿਨ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਬਣਦੇ ਹੋਏ ਨਜ਼ਰ ਆ ਰਹੇ ਨੇ, ਡਰੱਗ ਜਗ੍ਹਾ ਜਗ੍ਹਾ ਤੇ ਵਿਕ ਰਹੀ ਹੈ, ਕੀ ਲੱਗਦਾ ਲੋਕਾਂ ਨੂੰ ਈਜ਼ੀ ਟਾਸਕ ਨਜ਼ਰ ਆਉਣ ਲੱਗ ਪਿਆ ਡਰੱਗ ਦਾ? ਔਰ ਪੁਲਿਸ ਦਾ ਵੀ ਇਸੇ ਕਰਕੇ ਹੀ, ਜਿਵੇਂ ਆਪਾਂ ਸਾਰਿਆਂ ਦਾ ਨਾਂ ਤਾਂ ਨਹੀਂ ਲੈ ਸਕਦੇ, ਲੇਕਿਨ ਜਿਹੜਾ ਵੀ ਪੁਲਿਸ ਅਧਿਕਾਰੀ ਜਿਵੇਂ ਵਰਿੰਦਰ ਮਹਾਜਨ ਵਰਗੇ ਲੋਕ ਨੇ, ਕੀ ਲੱਗਦਾ ਕਿ ਉਹ ਲੋਕ ਜਾਣਬੁੱਝ ਕੇ ਪੁਲਿਸ ਦੀ ਛਵੀ ਖਰਾਬ ਕਰਨਾ ਚਾਹੁੰਦੇ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਡਰੱਗ ਦਾ ਬਹੁਤ ਬੋਲਬਾਲਾ ਨਜ਼ਰ ਆ ਰਿਹਾ ਜੀ?
ਦੇਖੋ ਜੀ, ਪੰਜਾਬ ਦੇ ਵਿੱਚ ਡਰੱਗਸ ਦਾ ਬੋਲਬਾਲਾ ਇਸ ਕਰਕੇ ਹੈਗਾ, ਜਦੋਂ ਡਰੱਗ ਨੂੰ ਡਿਮੋਲਿਸ਼ ਕੀਤਾ ਜਾਂਦਾ ਜਾਂ ਸਾੜਿਆ ਜਾਂਦਾ, ਉਹਦੀ ਲੈਵਲਿੰਗ ਚੈੱਕ ਕਰਾਈ ਜਾਵੇ ਕਿ ਕਿ ਜਦੋਂ ਕੋਰਟ ਦੇ ਵਿੱਚ ਪੇਸ਼ ਕਰਦੇ ਆ ਡਰੱਗਸ, ਥੋੜ੍ਹਾ ਜਿਹਾ ਕਰਦੇ, ਉਹਦਾ ਚੈੱਕ ਕਰਦੇ ਆ, ਸੈਂਪਲ ਚੈੱਕ ਕਰਦੇ ਆ ਕਿ ਕਿੰਨਾ ਕੁ ਹਾਈ ਲੈਵਲ ਡਰੱਗਸ ਹੈਗਾ।
ਹੂੰ ਹੂੰ
ਅਤੇ ਜਦੋਂ ਡਿਮੋਲਿਸ਼ ਕੀਤਾ ਜਾਵੇ, ਉਹਦੀ ਲੈਵਲਿੰਗ ਸੰਭਾਲ ਕੇ ਰੱਖੀ ਜਾਵੇ ਕਿ ਜਦੋਂ ਡਿਮੋਲਿਸ਼ ਵੇਲੇ ਵੀ ਉਨਾ ਹੀ ਹੈਗਾ ਕਿ ਉਹ ਉਹਦੇ ਵਿੱਚੋਂ ਡਰੱਗਸ ਚੇਂਜ ਹੋ ਗਿਆ।
ਹੂੰ ਹੂੰ ਹੂੰ
ਹੁਣ ਇੰਨਾ ਡਰੱਗਸ ਵਰਿੰਦਰ ਮਹਾਜਨ ਦੇ ਘਰੋਂ ਮਿਲਣਾ, ਘਰ ਦੇ ਵਿੱਚੋਂ ਮਿਲਣਾ ਹੈਰਾਨੀਜਨਕ ਆ।
ਹੂੰ
ਉਹਨੇ ਆਪ ਤਾਂ ਨਹੀਂ ਖਰੀਦਿਆ ਹੋਣਾ, ਕਿਤੇ ਨਾ ਕਿਤੇ ਚੋਰੀ ਕੀਤਾ ਹੋਊਗਾ।
ਹੂੰ ਤੁਹਾਨੂੰ ਲੱਗਦਾ ਤਾਰ ਜੁੜੀਆਂ ਲੱਗਦੀਆਂ ਨੇ ਵਿਦੇਸ਼ ਦੇ ਨਾਲ ਵੀ ਕਿਤੇ ਨਾ ਕਿਤੇ, ਕਿਉਂਕਿ ਇਸ ਬੀਤੇ ਸਮੇਂ ਵੀ ਵਿਦੇਸ਼ੋਂ ਵਾਪਸ ਆਏ ਸਨ?
ਹਾਂਜੀ ਹਾਂਜੀ, ਬਿਲਕੁਲ ਵਿਦੇਸ਼ੋਂ ਵਾਪਸ ਆਏ, ਉਹ ਵੀ ਤੁਹਾਨੂੰ ਕਨੈਕਸ਼ਨ ਜਲਦੀ ਮਿਲ ਜਾਣਗੇ। ਪੰਜਾਬ ਸਰਕਾਰ ਬਹੁਤ ਹੀ ਐਕੂਰੇਸੀ ਪੂਰੇ ਟੂ the point ਚੱਲਦੀ ਪਈ ਆ, ਬਸ ਉਹਨਾਂ ਨੂੰ ਪਕੜਨਾ ਵਾ। ਬਾਕੀ ਉਹ ਆਪਣੇ ਆਪ ਹੀ ਤੁਹਾਡੇ ਅੱਗੇ ਸੱਚ ਆ ਜਾਏਗਾ। ਲੇਕਿਨ ਮੈਂ ਇੰਨੀ ਕੁ ਬੇਨਤੀ ਪੰਜਾਬ ਸਰਕਾਰ ਨੂੰ ਕਰਦਾ ਕਿ ਜੋ ਵੀ ਹੋਵੇ ਜਨਤਕ ਜ਼ਰੂਰ ਹੋਵੇ।
ਲੇਕਿਨ ਹਜੇ ਤੱਕ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਦੀ ਕੋਈ ਪ੍ਰੈਸ ਕਾਨਫਰੰਸ ਨਹੀਂ ਆਈ। ਲੇਕਿਨ ਜੇਕਰ ਚਾਰ ਕਿਲੋ ਹੈਰੋਇਨ ਫੜੀ ਹੋਵੇ ਜਾਂ ਥੋੜ੍ਹੇ ਜਿਹੇ ਕੋਈ ਡਰੱਗ ਤਸਕਰ ਫੜੇ ਹੋਣ, ਉਹਨਾਂ ਲਈ ਉਹ ਇੱਕਦਮ ਪ੍ਰੈਸ ਕਾਨਫਰੰਸ ਕਰਦੇ। ਕੀ ਲੱਗਦਾ ਨਹੀਂ ਕਿਤੇ ਸ਼ੈਲਟਰ ਦੇਣ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਜਾ ਰਹੀ, ਕਿ ਲੱਗਦਾ ਕਿ ਹੋਏਗੀ ਪ੍ਰੈਸ ਕਾਨਫਰੰਸ ਲੇਕਿਨ ਲੇਟ ਹੋਏਗੀ?
ਦੇਖੋ ਜੀ, ਹੋਏਗੀ ਪ੍ਰੈਸ ਕਾਨਫਰੰਸ, ਸ਼ਾਇਦ ਲੇਟ ਹੋਵੇ, ਮਗਰ ਮੇਰੀ ਬੇਨਤੀ ਹੈ ਕਿ ਜਲਦੀ ਇਹ 'ਤੇ ਪ੍ਰੈਸ ਕਾਨਫਰੰਸ ਹੋਣੀ ਚਾਹੀਦੀ ਹੈ, ਕਿਉਂਕਿ ਜੋ ਡਰੱਗਸ ਫੜਿਆ ਜਾਂ ਡਰੱਗਸ ਮਨੀ ਫੜੀ, ਉਹ ਤਾਂ ਜਨਤਕ ਕਰਨੀ ਚਾਹੀਦੀ। ਬਾਕੀ ਤੁਹਾਡੀ ਜੋ ਇਨਵੈਸਟੀਗੇਸ਼ਨ ਦਾ ਮੈਟਰ ਹੈਗਾ, ਉਹ ਤੁਸੀਂ ਅਲੱਗ ਹੈਗਾ, ਉਹ ਤੁਸੀਂ ਜਦੋਂ ਸੋਲਵ ਹੋ ਜਾਏਗਾ ਉਦੋਂ ਵੱਡੀ ਪ੍ਰੈਸ ਕਾਨਫਰੰਸ ਕਰਕੇ ਜਨਤਾ ਨੂੰ ਦੱਸਿਓ ਕਿ ਹੋਇਆ ਕੀ ਤੇ ਕੀਤਾ ਕੀ ਤੇ ਕਿਸ ਤਰ੍ਹਾਂ ਰਿਲੇਸ਼ਨਸ ਹੈਗੇ, ਤਾਂ ਜੋ ਦੂਸਰੇ ਮੁਲਾਜ਼ਮਾਂ ਨੂੰ ਵੀ ਪਤਾ ਲੱਗ ਸਕੇ ਕਿ ਵਰਦੀ ਦੀ ਆੜ ਦੇ ਵਿੱਚ ਗਲਤ ਕੰਮ ਨਹੀਂ ਕਰਨਾ।
ਹੂੰ ਹੂੰ ਹੂੰ
ਤੇ ਇਹ ਚੀਜ਼ ਜਿਹੜੀ ਸੀ ਪੀ ਸਾਹਿਬ ਨੂੰ ਸ਼ਹਿਰ ਦੇ ਵਿੱਚ ਕਰਨੀ ਚਾਹੀਦੀ ਹੈ, ਕਿਉਂਕਿ ਹਮੇਸ਼ਾ ਕੀ ਹੁੰਦਾ ਹੈ ਕਿ ਨਸ਼ਾ ਤਸਕਰ ਦੀ ਜਦੋਂ ਵੀ ਉਹ 'ਤੇ ਵੱਡੀ ਪ੍ਰੈਸ ਕਾਨਫਰੰਸ ਹੁੰਦੀ, ਮਿੰਟ 'ਚ ਹੋ ਜਾਂਦੀ ਆ। ਤੇ ਮੈਨੂੰ ਲੱਗਦਾ ਕਿ ਜਦੋਂ ਉਹ ਪੁਲਿਸ ਦੇ ਮੁਲਾਜ਼ਮ ਨਹੀਂ ਹੁੰਦੇ, ਅੱਜ ਪੁਲਿਸ ਦਾ ਮੁਲਾਜ਼ਮ ਹੈਗਾ, ਇਹਦੇ ਵਿੱਚ ਨਾ ਕਿਤੇ ਨਾ ਕਿਤੇ ਸੋਫਟ ਹੈਂਡ ਮਿਲ ਰਿਹਾ।
ਹੂੰ
ਲੇਕਿਨ ਮੈਂ ਬੇਨਤੀ ਕਰਨਾ ਮਾਨ ਸਾਹਿਬ ਨੂੰ ਕਿ ਡੀ ਜੀ ਪੀ ਸਾਹਿਬ ਨੂੰ ਵੀ ਕਿ ਬਹੁਤ ਵਧੀਆ ਤੁਹਾਡੀ ਕਾਰਗੁਜ਼ਾਰੀ ਆ, ਅਸੀਂ ਤੁਹਾਡੇ ਨਾਲ ਸਹਿਮਤ ਆ, ਅਸੀਂ ਪੰਜਾਬ ਦਾ ਮਾਹੌਲ, ਲਾਅ ਐਂਡ ਆਰਡਰ ਸਥਿਤੀ ਸਹੀ ਕਰਨ ਲਈ ਤੁਹਾਡੇ ਨਾਲ ਹੈਗੇ ਆ।
ਹੂੰ
ਲੇਕਿਨ ਪੁਲਿਸ ਨੂੰ ਕਿਤੇ ਵੀ ਇਹੋ ਜਿਹੇ ਮੁਲਾਜ਼ਮਾਂ ਨੂੰ, ਜਿੱਥੇ ਪੁਲਿਸ ਦੀ ਵਰਦੀ ਦੇ ਸਵਾਲ ਚੁੱਕੇ ਜਾਣ, ਉਸ ਮੁਲਾਜ਼ਮਾਂ ਨੂੰ ਕਦੀ ਵੀ ਸੋਫਟ ਹੈਂਡ ਨਹੀਂ ਦੇਣਾ। ਉਹਨਾਂ 'ਤੇ ਸਖਤ ਤੋਂ ਸਖਤ, ਜੇ ਗੈਂਗਸਟਰ ਨਾਲੋਂ ਵੀ ਜ਼ਿਆਦਾ ਮਾੜੀ ਕਾਰਵਾਈ ਉਹ 'ਤੇ ਹੋਣੀ ਚਾਹੀਦੀ। ਕਿਉਂ? ਤਾਂ ਜੋ ਕਿਉਂਕਿ ਉਹ ਸਰਕਾਰੀ ਵਰਦੀ ਦੇ ਆੜ ਦੇ ਵਿੱਚ ਉਹ ਕੰਮ ਕਰ ਰਿਹਾ।
ਬਿਲਕੁਲ ਸਰਕਾਰੀ ਵਰਦੀ ਦੇ ਆੜ ਦੇ ਵਿੱਚ ਜਿਹੜਾ ਹੈ ਕੰਮ ਕੀਤਾ ਜਾ ਰਿਹਾ, ਲੇਕਿਨ ਕਿਤੇ ਨਾ ਕਿਤੇ ਬਹੁਤ ਸਾਰਾ ਤੰਗ ਪਰੇਸ਼ਾਨ ਜਿਹੜੇ ਸੀਗੇ ਉਹ ਨੌਜਵਾਨ ਪੰ- ਅੰਮ੍ਰਿਤਸਰ ਦੇ ਵੀ ਨਜ਼ਰ ਆ ਰਹੇ, ਜਿਸ ਵਿੱਚ ਨਿਤਿਨ ਗਿੱਲ ਮਣੀ ਜਿਹੜਾ ਹੈ ਉਹਨਾਂ ਦੇ ਉੱਤੇ ਵੀ ਬਹੁਤ ਸਾਰੇ ਮਾਮਲੇ ਜਿਹੜੇ ਝੂਠੇ ਮਾਮਲੇ ਦਰਜ ਕਰਨ ਦੀ ਕੋਸ਼ਿਸ਼ ਜਿਹੜੀ ਸੀਗੀ ਉਹ ਕੀਤੀ ਗਈ। ਲੇਕਿਨ ਕਿਤੇ ਨਾ ਕਿਤੇ ਪੰਜਾਬ ਦਾ ਨੌਜਵਾਨ ਅਤੇ ਪੰਜਾਬ ਦੇ ਲੋਕ ਐਸਟੀਐਫ ਤੇ ਬਹੁਤ ਸਾਰਾ ਭਰੋਸਾ ਕਰਦੇ ਹੋਏ ਨਜ਼ਰ ਆ ਰਹੇ ਸਨ। ਲੇਕਿਨ ਇੱਕ ਵਰਦੀਧਾਰੀ ਜਿਹੜਾ ਪੁਲਿਸ ਅਧਿਕਾਰੀ ਹੈ, ਜੇਕਰ ਉਹਦੇ ਘਰੋਂ ਇੰਨੀ ਭਾਰੀ ਮਾਤਰਾ ਦੇ ਵਿੱਚ ਹੈਰੋਇਨ ਅਤੇ ਡਰੱਗ ਮਨੀ ਜੇਕਰ ਮਿਲਦੀ ਹੈ ਤਾਂ ਕਿਤੇ ਨਾ ਕਿਤੇ ਸ਼ੱਕ ਦੀ ਸੂਈ ਜ਼ਰੂਰ ਪੁਲਿਸ ਅਧਿਕਾਰੀਆਂ ਦੇ ਉੱਤੇ ਵੀ ਜਾ ਰਹੀ ਹੈ। ਲੇਕਿਨ ਕਿਤੇ ਨਾ ਕਿਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜੋ ਪੰਜਾਬ ਦੇ ਵਿੱਚ ਨਸ਼ੇ ਨੂੰ ਖਤਮ ਕਰਨ ਦੀ ਗੱਲ ਕੀਤੀ ਜਾ ਰਹੀ ਸੀ, ਮ- ਵੱਡੀਆਂ ਮੱਛੀਆਂ ਫੜਨ ਦੀ ਗੱਲ ਕੀਤੀ ਜਾ ਰਹੀ ਸੀ, ਉਸ ਵਿੱਚੋਂ ਸ਼ਾਇਦ ਵਰਿੰਦਰ ਮਹਾਜਨ ਇੱਕ ਇਸ ਤਰ੍ਹਾਂ ਦਾ ਨਾਮ ਸੀ ਜਿਹੜਾ ਹੁਣ ਜਿਹੜਾ ਹੈ ਉਹ ਪੁਲਿਸ ਦੀ ਜਲਦ ਗ੍ਰਿਫਤਾਰ ਦੇ ਵਿੱਚ ਆਵੇਗਾ। ਹਾਲਾਂਕਿ ਪੁਲਿਸ ਵੱਲੋਂ ਜਿਹੜੀ ਹੈ ਲਗਾਤਾਰ ਛਾਪੇਮਾਰੀਆਂ ਵੀ ਕੀਤੀਆਂ ਜਾ ਰਹੀਆਂ ਨੇ ਅਤੇ ਨਾਲ ਹੀ ਉਸ ਨੂੰ ਗ੍ਰਿਫਤਾਰ ਕਰਨ ਦੀ ਗੱਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਲੇਕਿਨ ਕਿਤੇ ਨਾ ਕਿਤੇ ਪੰਜਾਬ ਦੇ ਲੋਕ ਹੁਣ ਜ਼ਰੂਰ ਜਿਹੜਾ ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ ਜਿਸ ਤਰ੍ਹਾਂ ਸਾਹਮਣੇ ਆ ਰਹੇ ਨੇ, ਉਸ ਨੂੰ ਲੈ ਕੇ ਜ਼ਰੂਰ ਜਿਹੜਾ ਹੈ ਸਰਕਾਰ ਜਿਹੜੀ ਹੈ ਇਸ 'ਤੇ ਸਖਤ ਨਜ਼ਰ ਆ ਰਹੀ ਹੈ ਤੇ ਮਾਨ ਸਰਕਾਰ ਦਾ ਵੀ ਲੋਕ ਹੁਣ ਧੰਨਵਾਦ ਕਰਦੇ ਹੋਏ ਨਜ਼ਰ ਆ ਰਹੇ ਨੇ। ਕੈਮਰਾਮੈਨ ਵੰਸ਼ ਗੁਰਪ੍ਰੀਤ ਸਿੰਘ, babushahi, Amritsar ਸਾਹਿਬ।